ਬਾਬਾ ਆਇਆ ਤੀਰਥੈ, ਤੀਰਥ ਪੁਰਬ ਸਭੇ ਫਿਰ ਦੇਖੈ। ਪੂਰਬ ਧਰਮ ਬਹੁ ਕਰਮ ਕਰ, ਭਾਉ ਭਗਤ ਬਿਨ ਕਿਤੇ ਨਾ ਲੇਖੈ। ਭਾਉ ਨ ਬ੍ਰਹਮੈ ਲੇਖਿਆ, ਚਾਰ ਵੇਦ ਸਿਮਰਤ ਪੜ ਪੇਖੈ। ਢੂੰਢੀ ਸਗਲੀ ਪ੍ਰਿਥਵੀ, ਸਤਜੁਗ ਆਦਿ ਦੁਆਪਰ ਤ੍ਰੇਤੈ। ਕਲਯੁਗ ਧੁੰਦੂਕਾਰ ਹੈ, ਭਰਮ ਭੁਲਾਈ ਬਹੁ ਬਿਧ ਭੇਖੈ। ਭੇਖੀ ਪ੍ਰਭੂ ਨ ਪਾਈ ਆਪ ਗਵਾਈ ਰੂਪ ਨ ਰੇਖੈ। ਗੁਰਮੁਖ ਵਰਣ ਉਪਾਏ, ਗੁਰਮੁਖ ਵਰਣ ਵਰਣ ਹੋਏ ਨਿਵ ਚੱਲਣਾ ਗੁਰ ਸਿੱਖ ਵਿਸੇਖੈ। ਤਾਂ ਕਿਛ ਘਾਲ ਪਵੈ ਦਰ ਲੇਖੈ। ਭਾਉ ਪ੍ਰੇਮ ਸਿਮਰਤੀਆਂ ਹਿੰਦੂ ਧਰਮ ਦੇ ਗ੍ਰੰਥ ਭੇਖੇ ਚਿੰਨ੍ਹ ਬਣਾਉਣ ਵਿਸੇਖੈ ਵਿਸ਼ੇਸ਼ਤਾ ਵਡਿਆਈ। ਬਾਬਾ ਤੀਰਥਾਂ ਨੂੰ ਜਦ ਆਇਆ, ਉੱਥੇ ਤੀਰਥ ਪੁਰਬ ਤੀਰਥਾਂ ਦੇ ਦਿਨ ਤਿਉਹਾਰਾਂ ਦੇ ਕੁੰਭ ਗ੍ਰਹਿਣ ਆਦਿ ਮੇਲੇ ਫਿਰ ਫਿਰ ਕੇ ਸਾਰੇ ਦੇਖੇ। ਪੂਰਬ ਧਰਮ ਪਿਛਲੇ ਧਰਮ ਦੇ ਕਰਮ ਬਹੁਤ ਲੋਕ ਕਰਦੇ ਸਨ, ਪਰੰਤੂ ਪ੍ਰੇਮਾ ਭਗਤੀ ਬਾਝ ਕਿਸੇ ਲੇਖੇ ਨਹੀਂ ਸਨ। ਭਾਉ ਤਾਂ ਬ੍ਰਹਮਾ ਨੇ ਮਾਨੋ ਲਿਖਿਆ ਹੀ ਨਹੀਂ। ਚਾਰ ਵੇਦ ਤੇ ਸਿਮਰਤੀਆਂ ਪੜ੍ਹ ਪੜ੍ਹ ਬਥੇਰੇ ਦੇਖੇ। ਧੁਨੀ ਇਹ ਕਿ ਪੰਡਤ ਲੋਕ ਵੇਦ ਤਾਂ ਬਾਹਲਾ ਫਲੋਰਦੇ ਹਨ, ਪਰ ਭਾਉ ਪ੍ਰੇਮਾ ਭਗਤੀ ਥੋਂ ਸੁੱਕੇ ਹਨ। ਸਾਰੀ ਪ੍ਰਿਥਵੀ ਢੂੰਢੀ ਅਤੇ ਸਤਜੁਗ ਦੁਆਪਰ ਤ੍ਰੇਤੇ ਤਿੰਨਾਂ ਹੀ ਯੁੱਗਾਂ ਵਿਖੇ ਲਿਖੇ ਹਾਲਾਤ ਪੜਤਾਲੇ ਤੇ ਕਲਯੁਗ ਵਿਖੇ ਵੀ ਸਹੀ ਕੀਤਾ ਕਿ ਧੁੰਦੂਕਾਰ ਹੈ। ਸਗੋਂ ਭੇਖਾਂ ਨੇ ਹੋਰ ਭਰਮ ਵਿੱਚ ਦੁਨੀਆ ਬਹੁਤ ਤਰ੍ਹਾਂ ਭੁੱਲ ਛੱਡੀ ਹੈ। ਭੇਖਾਂ ਨਾਲ ਈਸ਼ਵਰ ਦੀ ਪ੍ਰਾਪਤੀ ਨਹੀਂ ਹੁੰਦੀ। ਆਪ ਗਵਾਏ ਤਾਂ ਫੇਰ ਕੋਈ ਰੂਪ ਰੇਖ ਚਿਹਨ ਚੱਕਰ ਨਹੀਂ ਹੈ। ਭਾਵ ਆਪਾ ਭਾਵ ਵਿੱਚ ਹੀ ਭੇਖ ਹਨ। ਭੇਖਾਂ ਦਾ ਕਾਰਨ ਵੀ ਹਉਮੈ ਹੀ ਹੈ। ਗੁਰਮੁਖ ਵਰਨ ਹੋਵੇ ਭਾਵੇਂ ਅਵਰਨ, ਨੀਚ ਜਾਤ ਦਾ ਹੋਵੇ ਭਾਵੇਂ ਉੱਚ ਜਾਤੀ ਹੋਵੇ, ਨਿਵਕੇ ਚੱਲੇ, ਕਿਉਂਕਿ ਨਿਵਕੇ ਚੱਲਣਾ ਗੁਰ ਸਿੱਖੀ ਦੀ ਵਡਿਆਈ ਹੈ। ਤਦ ਹੀ ਕਮਾਈ ਕੁਛ ਵਾਹਿਗੁਰੂ ਦੇ ਦਰ ਪਰ ਹੋਵੇਗੀ। ਭਾਵ ਅਰਥ, ਤੀਰਥਾਂ ਪਰ ਜਾ ਕੇ ਗੁਰਾਂ ਨੇ ਲੋਕਾਂ ਨੂੰ ਫੋਕੇ ਕਰਮ ਕਾਂਡ ਵਿੱਚ ਡਿੱਠਾ, ਪ੍ਰੇਮ ਤੇ ਭਗਤੀ ਤੋਂ ਸੁੰਨ ਪਾਈ। ਬ੍ਰਹਮਾ ਦੇ ਜਿਸ ਲੇਖ ਅਨੁਸਾਰ ਲੋਕਾਂ ਨੂੰ ਇਹਨਾਂ ਕਰਮਾਂ ਵਿੱਚ ਡਿੱਗਾ, ਉਸ ਬ੍ਰਹਮਾ ਦੇ ਲੇਖਾਂ ਵਿੱਚ ਭਾਉ ਭਗਤੀ ਨਹੀਂ ਸੀ ਤੇ ਲੋਕ ਕਰਦੇ ਉੱਤੋਂ ਕਲਯੁਗ ਦੇ ਭੇਖ ਰਲ ਗਏ। ਭਾਈ ਸਾਹਿਬ ਜੀ ਕਹਿੰਦੇ ਹਨ ਕਿ ਹਉਮੈ ਤਿਆਗੇ ਬਿਨਾਂ ਘਾਲ ਥਾਂ ਨਹੀਂ ਪੈਂਦੀ। ਅਗਲੀ ਪੌੜੀ ਵਿੱਚ ਵੀ ਲੋਕਾਂ ਦਾ ਬਿਰਤ ਹਾਲ ਉਸ ਸਮੇਂ ਦਾ ਦੱਸਦੇ ਹਨ। ਜਤੀ ਸਤੀ ਚਰਈ ਵਣੇ, ਸਾਹਿਬ ਸਿੱਧ ਨਾਥ ਗੁਰ ਚੇਲੇ। ਦੇਵੀ ਦੇਵ ਰਿਖੀ ਸੁਰਾਂ ਭੈਰੋਂ, ਖੇਤਰਪਾਲ ਬਹੁ ਮੇਲੇ। ਗਣ ਗੰਧਰਬ ਅਪਸਰਾ ਕਿੰਨਰ ਜਖ, ਚਲਤ ਬਹੁ ਖੇਲੇ। ਰਾਕਸ਼ ਦਾਨੋ ਦੈਂਤ ਲੱਖ ਅੰਦਰ, ਦੂਜਾ ਭਉ ਦੁਹੇਲੇ।
ਹਉਮੈ ਅੰਦਰ ਸਭ ਕੋ ਡੁੱਬੇ ਗੁਰੂ ਸਣੇ ਬੋ ਚੇਲੇ। ਗੁਰਮੁਖ ਕੋਈ ਨਾ ਦਿਸਈ ਢੂੰਡੇ ਤੀਰਥੀ ਜਾਤਰੀ ਮੇਲੇ। ਡਿਠੇ ਹਿੰਦੂ ਤੁਰਕ ਸਭ ਪੀਰ ਪੈਗੰਬਰ, ਕੌਮ ਕਤੇਲੇ ਅੰਧੀ ਅੰਧੇ ਖੂਹੇ ਠੇਲੇ। ਜਤੀ ਸਤੀ ਰੱਖਣ ਵਾਲੇ ਇੰਦਰੇ ਜਿੱਤ, ਜਤੀ ਸਤ ਰੱਖਣ ਵਾਲੇ ਸਤਵਾਦੀ ਦਾ ਅਰਥ ਹੈ ਭਾਈ ਸਾਧਨਾ ਕਰਨ ਹਾਰੇ ਸਿੱਧ, ਸਿੱਧੀਆਂ ਦੱਸਣ ਵਾਲੇ ਨਾਥ ਕੰਨ ਪਾਟੇ ਜੋਗੀ ਗੁਰੂ ਚੇਲੇ। ਦੇਵੀ ਦੇਵਤੇ ਰਿਖੀ ਸੁਰ ਖੇਤਰਪਾਲ ਨਾਮਾ ਭੈਰਵ ਆਦਿ ਬਾਹਲੇ ਲੋਕਾਂ ਨੇ ਪੂਜਿਆ ਜਾਣ ਕੇ ਇਕੱਠੇ ਕਰ ਰੱਖੇ ਹਨ। ਗਣ ਨੰਦੀ ਗਣ ਆਦਿ ਸ਼ਿਵਜੀ ਦੇ ਗਣ ਗੰਧਰਵ ਅਪਸਰਾਂ ਪਰੀਆਂ ਕਿੰਨਰ ਯੱਖ ਬਾਹਲੇ ਚਲਿੱਤਰਾਂ ਦੇ ਖੇਲਣ ਹਾਰੇ। ਭਾਵ ਜਾਦੂਗਰ ਆਦਿ ਰਾਖਸ਼ ਦਾਨਵ ਦਨੂ ਦੇ ਪੁੱਤਰ ਦੈਂਤ ਦਿੱਤੀ ਦੇ ਪੁੱਤਰ ਲੱਖਾਂ ਦੂਜੇ ਭਾਉ ਵਿੱਚ ਦੁਖੀ ਹਨ। ਭਾਵ ਇੱਕ ਨੂੰ ਛੱਡ ਕੇ ਦੂਜੇ ਭਾਅ ਵਾਲੇ ਹਨ ਜਾਂ ਇਹਨਾਂ ਦੇ ਪੁਜਾਰੀ ਵਾਹਿਗੁਰੂ ਤੋਂ ਭੁੱਲ ਇਹਨਾਂ ਦੂਜਿਆਂ ਵਿੱਚ ਭਾਉ ਰੱਖ ਰੱਖ ਕੇ ਦੁਖੀ ਹਨ। ਸਾਰੇ ਹਉਮੈ ਵਿੱਚ ਪਏ ਹਨ। ਗੁਰੂ ਬਹੁਤੇ ਚੇਲਿਆਂ ਸਣੇ ਆਪ ਵੀ ਡੁੱਬ ਗਏ ਹਨ। ਗੁਰਮੁਖ ਕੋਈ ਦਿਸਦਾ ਨਹੀਂ। ਗੁਰੂ ਜੀ ਨੇ ਤੀਰਥਾਂ ਦੇ ਮੇਲਿਆਂ ਪਰ ਜਤੀ ਖੋਜ ਦੇਖੇ, ਹਿੰਦੂ ਢੂੰਡੇ, ਤੁਰਕ ਦੇਖੇ, ਸਾਰੇ ਪੀਰੀ ਪੈਗੰਬਰ ਆਦਿਕ ਦੀਆਂ ਰਦੀਆਂ ਹੋਈਆਂ ਕੌਮ ਕਤੇਲ ਕਈ ਕੌਮਾਂ ਡਿੱਠੀਆਂ, ਪਰ ਕੀ ਡਿੱਠਾ ਕਿ ਅੰਨ੍ਹਿਆਂ ਨੇ ਅੰਨ੍ਹਿਆਂ ਨੂੰ ਖੂਹ ਵਿੱਚ ਠੇਲ੍ਹ ਦਿੱਤਾ ਹੋਇਆ ਹੈ। ਭਾਵ ਗੁਰੂ ਜੀ ਨੇ ਸਾਰੇ ਫਿਰ ਫਿਰ ਕੇ ਕੀ ਡਿੱਠਾ ਕਿ ਆਗੂ ਵੀ ਹਉਮੈ ਵਿੱਚ ਫਸੇ ਪਏ ਹਨ ਤੇ ਚੇਲੇ ਵੀ ਹਉਮੈ ਵਿੱਚ ਦੁਖੀ ਹਨ, ਪਰਮਾਰਥ ਕਿਤੇ ਨਹੀਂ ਹਨ। ਸਭ ਥਾਂ ਧੋਖਾ ਹੋ ਰਿਹਾ, ਵਿਹਾਰ ਹੰਕਾਰ ਦਾ ਤੋਰਾ ਤੁਰ ਰਿਹਾ ਹੈ। ਕਬੀਰ ਅਵਰੈ ਕਉ ਉਪਦੇਸਤੇ ਮੁਖ ਮੈਂ ਪਰਹੈ ਰੇਤ ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ ਖੇਤ। ਤੀਰਥਾਂ ਦੀ ਹਾਲਾਤ ਆਪ ਵੀ ਗੁਰੂ ਜੀ ਨੇ ਕਹੀ ਹਨ। ਤੀਰਥ ਜਾਓ ਤੈ ਹਉ ਹਉ ਕਰਤੇ, ਪੰਡਿਤ ਪੁੱਛੋ ਤਾਂ ਮਾਇਆ ਰਾਤੇ। ਸੋ ਅਸਥਾਨ ਬਤਾਓ ਮੀਤਾ, ਜਾਂ ਕੈ ਹਰ ਹਰ ਕੀਰਤਨ ਨੀਤਾ। ਅੱਗੇ ਹੁਣ ਸ੍ਰੀ ਗੁਰੂ ਜੀ ਦੇ ਤੀਰਥਾਂ ਦੇ ਤਜਰਬੇ ਦਾ ਜ਼ਿਕਰ ਕਰਦੇ ਕਰਦੇ ਭਾਈ ਗੁਰਦਾਸ ਸਾਹਿਬ ਜੀ ਆਖਦੇ ਹਨ ਕਿ ਐਸੀ ਦਸ਼ਾ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਨੇ ਕਿਸ ਤਰ੍ਹਾਂ ਅਸਰ ਪਾਇਆ। ਅੰਧਕਾਰ ਵਿੱਚ ਸੂਰਜ ਦੀ ਤਰ੍ਹਾਂ ਗੁਰੂ ਜੀ ਦਾ ਪ੍ਰਕਾਸ਼ ਹੋਇਆ, ਸੱਤ ਮਾਰਗ ਪਸਰ ਗਿਆ ਤੇ ਅੰਧਕਾਰ ਉੱਡ ਗਿਆ। ਯਥਾ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇਰ ਪਲੋਆ। ਸਿੰਘ ਬੁਕੇ ਮਿਰਗਾਵਲੀ ਪੰਨੀ ਤੀਰਥ ਰੋਆ। ਜਿੱਥੈ ਬਾਬਾ ਪੈਰ ਧਰੇ, ਪੂਜਾ ਆਸਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਹੋਆ। ਘਰ ਘਰ ਅੰਦਰ ਧਰਮਸ਼ਾਲ ਹੋਵੈ, ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਧੁੰਦ ਕਹਿੰਦੇ ਹਨ ਗੁਬਾਰ, ਪਲੋਆ ਨਸਿਆ ਬੁਕੇ ਭਬਕੇ, ਮਿਰਗਾਵਲੀ ਹਰਨਾਂ ਦੀ ਡਾਰ, ਥਾਪਣ ਗੱਦੀ ਵਿਸੋਆ ਵਿਸਾਖੀ। ਢੋਆ ਕਹਿੰਦੇ ਹਨ ਮੇਲੇ। ਗੁਰਮੁਖ ਮੁਖ ਗੁਰੂ ਸ਼੍ਰੋਮਣੀ ਗੁਰੂ ਸਤਿਗੁਰੂ ਨਾਨਕ ਜਦ ਪ੍ਰਗਟ ਹੋਏ, ਗੁਬਾਰ ਗਿਆਨ ਦਾ ਦੂਰ ਹੋ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ। ਜਿਕੁਰ ਸੂਰਜ ਦੇ ਚੜ੍ਹਿਆਂ ਤਾਰੇ ਛੁਪਦੇ ਤੇ ਹਨੇਰਾ ਨੱਸਦਾ ਹੈ, ਸ਼ੇਰ ਦੇ ਭਬਕਿਆਂ ਹਰਨਾਂ ਦੀ ਡਾਰ ਭੱਜਦੀ ਜਾਂਦੀ ਹੈ ਤੇ ਧੀਰਜ ਨਹੀਂ ਧਰਦੀ। ਇਉਂ ਪਾਪਾਂ ਨੂੰ ਭਾਜੜ ਪੈ ਗਈ। ਜਿੱਥੇ ਬਾਬਾ ਚਰਨ ਰੱਖਦਾ ਸੀ, ਉੱਥੇ ਪੂਜਾ ਦੇ ਆਸਣ ਦੀ ਥਾਪਨਾ ਗੱਦੀ ਹੋ ਜਾਂਦੀ ਸੀ। ਜਗਤ ਦੇ ਸਾਰੇ ਪ੍ਰਸਿੱਧ ਆਸਣ ਸਥਾਨ ਜਿਹੜੇ ਕੋਈ ਸਨ, ਸਭ ਨਾਨਕ ਮਤੇ ਗੁਰੂ ਆਸਣ ਪ੍ਰਸਿੱਧ ਹੋ ਗਏ। ਭਾਵ ਜਿਕੁਰ ਸਿੱਧਾਂ ਦੇ ਥਾਵਾਂ ਵਿਖੇ ਨਾਨਕ ਮਤਾ ਗੁਰੂ ਕਾ ਥਾਂ ਬਣ ਗਿਆ। ਇਕੁਰ ਥਾਂ ਥਾਂ ਗੁਰਦੁਆਰਾ ਹੋ ਗਿਆ। ਘਰ ਘਰ ਵਿਖੇ ਧਰਮਸ਼ਾਲਾ ਹੋਈਆਂ ਔਰ ਕੀਰਤਨ ਹੋਣ ਲੱਗਾ। ਮਾਨੋ ਸਦਾ ਵਿਸਾਖੀ ਰਹਿੰਦੀ ਸੀ। ਬਾਬੇ ਨੇ ਚਾਰੇ ਦਿਸ਼ਾਂ ਤਾਰ ਦਿੱਤੀਆਂ। ਨੌ ਖੰਡਾਂ ਪ੍ਰਿਥਮੀ ਵਿਖੇ ਸੱਚ ਦਾ ਮੇਲਾ ਹੋ ਗਿਆ। ਕਲਯੁਗ ਵਿੱਚ ਸ਼੍ਰੋਮਣੀ ਗੁਰੂ ਪ੍ਰਗਟ ਹੋ ਗਿਆ। ਭਾਵ ਕਲਯੁਗ ਦੀ ਅਤਿ ਭਿਆਨਕ ਦੁਰਦਸ਼ਾ ਦੱਸ ਕੇ ਗਿਆਨ ਕਰਦੇ ਹਨ ਕਿ ਉਸ ਦੇ ਉਧਾਰ ਨਿਮਿਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਲਿਆ, ਪਾਪਾਂ ਦਾ ਅੰਧਕਾਰ ਦੂਰ ਕੀਤਾ ਤੇ ਸਾਰੇ ਫਿਰ ਫਿਰ ਕੇ ਉਪਦੇਸ਼ ਨਾਲ ਨਿਹਾਲ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਮੇਰ ਪਰਬਤ ਜਾਣਾ, ਬਾਬੇ ਡਿਠੀ ਪ੍ਰਿਥਮੀ, ਨਵੇਂ ਖੰਡ ਜਿੱਥੈ ਤੱਕ ਆਹੀ। ਫਿਰ ਜਾਏ ਚੜ੍ਹਿਆ ਸੁਮੇਰ ਪਰ, ਸਿੱਧ ਮੰਡਲੀ ਦ੍ਰਿਸ਼ਟੀ ਆਈ। 84 ਸਿੱਧ ਗੋਰਖ ਨਾਥ ਮਨ ਅੰਦਰ ਗਣਤ ਵਰਤਾਈ। ਸਿੱਧ ਪੁੱਛਣ ਸੁਣ ਬਾਲਿਆ, ਕਵਣ ਸਕਤ ਤੋ ਇੱਥੇ ਲਿਆਈ। ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦਿਓ ਬਤਾਈ। ਬਾਬਾ ਆਖੇ ਨਾ ਕੀ ਨਾਮ। ਨਾਨਕ ਨਾਮ ਜਪੇ ਗਤ ਪਾਈ, ਨੀਚ ਕਹਾ ਊਚ ਘਰ ਆਈ। ਗਣਤੀ ਸੋਚ ਫਿਕਰ ਬਾਲਿਆ ਹੇ ਬਾਲਕੇ ਚੇਲੇ। ਬਾਬੇ ਗੁਰੂ ਨਾਨਕ ਜੀ ਨੇ ਨੌ ਖੰਡਾਂ ਵਾਲੀ ਧਰਤੀ ਜਿੱਥੋਂ ਤੀਕ ਸੀ ਦੇਖੀ, ਫਿਰ ਸੁਮੇਰ ਨਾਮੇ ਪਹਾੜ ਪਰ ਜਾ ਚੜ੍ਹੇ। ਉੱਥੇ ਸਿੱਧਾਂ ਦੀ ਮੰਡਲੀ ਸਭਾ ਨਜ਼ਰ ਦੇਖੀ। ਸਿੱਧਾਂ ਦੀ ਮੰਡਲੀ ਦੇਖੀ ਬਾਬੇ ਨਾਨਕ ਨੇ। ਉੱਥੇ ਗੋਰਖ ਆਦਿ 84 ਸਿੱਧ ਸਨ। ਉਹਨਾਂ ਦੇ ਘਰ ਵਿਖੇ ਸੋਚ ਵਰਤ ਗਈ। ਸਿੱਧ ਪੁੱਛਣ ਲੱਗੇ, ਸੁਣ ਹੇ ਬਾਲੇ, ਤੈਨੂੰ ਇੱਥੇ ਕਿਹੜੀ ਤਾਕਤ ਲਿਆਈ ਹੈ? ਗੁਰੂ ਜੀ ਬੋਲੇ, ਮੈਂ ਨਿਰੰਕਾਰ ਦਾ ਨਾਮ ਜਪਿਆ ਹੈ, ਪ੍ਰਮਾਤਮਾ ਦਾ ਨਾਮ ਜਪਿਆ ਹੈ, ਪ੍ਰੇਮਾ ਭਗਤੀ ਨਾਲ ਸਮਾਧੀ ਲਾਈ ਹੈ। ਸਿੱਧ ਬੋਲੇ, ਸੁਣ ਬਾਲੇ, ਤੂੰ ਆਪਣਾ ਨਾਮ ਤਾਂ ਸਾਨੂੰ ਦੱਸ ਦੇ। ਬਾਬੇ ਨੇ ਕਿਹਾ, ਸੁਣੋ ਹੇ ਨਾਥ ਜੀ, ਨਾਨਕ ਮੇਰਾ ਨਾਮ ਹੈ ਤੇ ਵਾਹਿਗੁਰੂ ਦਾ ਨਾਮ ਜਪ ਕੇ ਗਤੀ ਹੈ। ਨੀਚ ਕਹਾਂ ਊਚ ਦਰਜੇ ਵਿੱਚ ਆਈ ਦਾ ਭਾਵ ਗੁਰੂ ਨਾਨਕ ਦੇਵ ਜੀ ਦਾ ਦੇਸ਼ ਦੇਸਾਂਤਰਾਂ ਵਿੱਚ ਫਿਰਨਾ ਬਹੁਤ ਹੈ, ਜਗਤ ਨੂੰ ਤਾਰਦੇ ਆਪ ਸੁਮੇਰ ਪਰ ਪਹੁੰਚੇ। ਇੱਥੇ ਸੁਮੇਰ ਤੋਂ ਭਾਵ ਹੈ ਕੈਲਾਸ਼ ਦਾ ਇਲਾਕਾ, ਜਿੱਥੇ ਮਾਨ ਸਰੋਵਰ ਦੀ ਝੀਲ ਹੈ। ਇਹਨਾਂ ਸਿੱਧਾਂ ਨੇ ਆਪਣੇ ਤੱਕ ਗੁਰੂ ਜੀ ਦੀ ਪਹੁੰਚ ਵੇਖ ਕੇ ਸਿੱਧੀ ਦੀ ਸ਼ਕਤੀ ਪੁੱਛੀ, ਪਰ ਗੁਰੂ ਜੀ ਨੇ ਉੱਤਰ ਵਿੱਚ ਵੀ ਉਪਦੇਸ਼ ਦਿੱਤਾ ਕਿ ਅਸਾਂ ਨਾਮ ਜਪਿਆ ਤੇ ਪ੍ਰੇਮ ਕੀਤਾ, ਭਾਵ ਸਿੱਧੀਆਂ ਸਿੱਧ ਕਰਨ ਵਿੱਚ ਵਕਤ ਨਹੀਂ ਖੋਇਆ। ਜਦ ਉਹਨਾਂ ਨੇ ਨਾਮ ਪੁੱਛਿਆ ਤਾਂ ਵੀ ਉਪਦੇਸ਼ ਹੀ ਦਿੱਤਾ ਕਿ ਮੁਕਤੀ ਨਾਮ ਜਪੇ ਤੇ ਹੁੰਦੀ ਹੈ, ਹੰਕਾਰ ਨੂੰ ਛੱਡ ਕੇ ਨਿਮਰਤਾ ਧਾਰਿਆਂ ਉੱਚ ਪਦ ਮਿਲਦਾ ਹੈ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਸਿੱਧਾਂ ਨਾਲ ਪ੍ਰਸ਼ਨ ਉੱਤਰ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕੀਆ ਵਰਤਾਰਾ। ਸਭ ਸਿੱਧੀਏ ਬੂਝਿਆ, ਕਲ ਤਾਰਨ ਨਾਨਕ ਅਵਤਾਰਾ। ਬਾਬੇ ਆਖਿਆ, ਨਾਥ ਜੀ, ਸੱਚ ਚੰਦਰਮਾ ਕੂੜ ਅਧਾਰਾ। ਕੂੜ ਅਮਾਵਸਿਆ ਵਰਤਿਆ, ਹਉ ਭਾਲਣ ਚੜਿਆ ਸੰਸਾਰਾ। ਪਾਪ ਗਿਰਾਸੀ ਪ੍ਰਿਥਮੀ, ਧਵਲ ਖੜਾ ਧਰ ਹੇਠ ਪੁਕਾਰਾ। ਸਿੱਧ ਛਪ ਬੈਠੇ ਪਰਬਤੀ, ਕੌਣ ਜਗਤਰ ਕੋ ਪਾਰ ਉਤਾਰਾ। ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਾਇਨ ਛਾਰਾ। ਬਾਝ ਗੁਰੂ ਡੂਬਾ ਜਗ ਸਾਰਾ। ਨਿਸ ਦਿਨ ਦਾ ਅਰਥ ਹੈ ਰਾਤ ਦਿਨ। ਤਦ ਫੇਰ ਸਿੱਧਾਂ ਨੇ ਪੁੱਛਿਆ, ਹੇ ਨਾਨਕ, ਭਾਰਤ ਖੰਡ ਵਿਖੇ ਕੀ ਵਰਤਾਰਾ ਹੈ। ਸਾਰੇ ਸਿੱਧਾਂ ਨੇ ਗੁਰੂ ਜੀ ਦੇ ਕਥਨ ਅਰ ਤੇਜ ਤੋਂ ਇਹ ਬੁੱਝ ਲਿਆ ਸੀ ਕਿ ਕਲਯੁਗ ਦੇ ਤਾਰਨ ਨੂੰ ਆਇਆ ਇਹ ਨਾਨਕ ਗੁਰੂ ਅਵਤਾਰ ਹੋਣਾ ਹੈ। ਬਾਬੇ ਨੇ ਕਿਹਾ, ਹੇ ਨਾਥ ਜੀ, ਸੱਚ ਚੰਦਰਮਾ ਹੈ ਤੇ ਝੂਠ ਹਨੇਰਾ ਹੈ। ਕੂੜ ਅਮਾਵਸ ਦੀ ਰਾਤ ਵਾਂਗ ਵਰਤ ਰਿਹਾ। ਮੈਂ ਸੰਸਾਰ ਵਿਖੇ ਸੱਚ ਨੂੰ ਭਾਲਣ ਲਈ ਚੜ੍ਹਿਆ ਹਾਂ। ਪਾਪ ਨੇ ਧਰਤੀ ਗ੍ਰਸ ਲਿੱਤੀ ਹੈ, ਜਗਤ ਦੀ ਮੁਕਤੀ ਕੌਣ ਕਰੇ? ਜੋਗੀ ਲੋਕ ਗਿਆਨ ਤੋਂ ਖਾਲੀ ਰਾਤ ਦਿਨ ਸਰੀਰ ਪਰ ਸਵਾਹ ਮਲ ਛੱਡਦੇ ਹਨ। ਗੁਰ ਤੋਂ ਬਿਨਾਂ ਸਾਰਾ ਜਗਤ ਡੁੱਬ ਰਿਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਵ ਗੁਰੂ ਜੀ ਨੇ ਸਿੱਧਾਂ ਨੂੰ ਦੱਸਿਆ ਕਿ ਤੁਸੀਂ ਜੋ ਵੱਡੇ ਸਿੱਧ ਹੋ, ਪਰਬਤਾਂ ਵਿੱਚ ਲੁਕ ਕੇ ਸਿੱਧੀਆਂ ਵਿੱਚ ਮਸਤ ਹੋ ਰਹੇ ਹੋ ਤੇ ਜੋਗੀ ਲੋਕ ਜੇ ਦੇਸ਼ ਵਿੱਚ ਹਨ ਤਾਂ ਉਹ ਸੁਆਹ ਮਲ ਕੇ ਮਸਤ ਹਨ। ਪਾਪ ਸਾਰੇ ਪਸਰ ਰਿਹਾ ਹੈ, ਸੱਚ ਕਿਤੇ ਨਜ਼ਰੀ ਨਹੀਂ ਆਉਂਦਾ। ਗੁਰੂ ਤੋਂ ਸੰਸਾਰ ਡੁੱਬ ਰਿਹਾ ਹੈ। ਇਸ ਕਥਨ ਵਿੱਚ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਆਪਣਾ ਫਰਜ਼ ਜਗਤ ਨੂੰ ਸ਼ੁਭ ਮਾਰਗ ਲਾਉਣ ਦਾ ਭੁਲਾ ਬੈਠੇ ਹੋ, ਤਾਂ ਤੇ ਇਸ ਕਲੇਸ਼ ਦੇ ਜ਼ਿੰਮੇਵਾਰ ਹੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਪੌੜੀ ਵਿੱਚ ਸੁਮੇਰ ਤੋਂ ਉਹ ਪਰਬਤ ਮੁਰਾਦ ਹੈ ਜਿੱਥੇ ਸਿੱਧ, ਪਰ ਮਾਤ ਲੋਕ ਉਹ ਮੈਦਾਨੀ ਥਾਂ ਸੀ ਜਿੱਥੇ ਲੋਕ ਦੁਖੀ ਸਨ ਤੇ ਜਿਸ ਦੇ ਮੁਕਾਬਲੇ ਪਰ ਪਰਬਤ ਹਨ ਕਿ ਜਿੱਥੇ ਸਿੱਧ ਲੁਕੇ ਬੈਠੇ ਸਨ। ਸੁਮੇਰ ਤੋਂ ਸੁਰਗ ਤੇ ਮਾਤ ਲੋਕ ਦੇ ਹੇਠਲੀ ਇਹ ਧਰਤੀ ਮੁਰਾਦ ਨਹੀਂ ਹੈ। ਸੁਮੇਰ ਨੂੰ ਕਈ ਲੋਕ ਛੋਟੇ ਏਸ਼ੀਆ ਦਾ ਉੱਚ ਸਥਲ ਤੇ ਕਈ ਹਿਮਾਲੇ ਦਾ ਜੋਗੀ ਨਿਵਾਸ ਸਥਾਨ ਸਮਝਦੇ ਹਨ। ਕਲ ਆਈ ਕੁੱਤੇ ਮੂੰਹੀ ਖਾਜ ਹੋਇਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੂੰਹ ਅਲਾਈ। ਚੇਲੇ ਸਾਜ ਵਜਾਵੰਦੇ ਨੱਚਣ ਗੁਰੂ ਬਹੁਤ ਸਿੱਧ ਭਾਈ। ਸੇਵਕ ਬੈਠਣ ਘਰਾਂ ਵਿੱਚ ਗੁਰ ਉਠ ਕਰੀ ਤਿਨਾੜੇ ਜਾਈ। ਕਾਜੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਈ। ਭਾਵ ਉਹ ਜੋਗੀ ਜੋ ਦੇਸ਼ ਵਿੱਚ ਫਿਰ ਰਹੇ ਹਨ। ਹਿਮਾਲੇ ਦਾ ਮਾਨ ਸਰੋਵਰ ਦਾ ਇਲਾਕਾ ਇਸ ਥਾਵੇਂ ਸੁਮੇਰ ਦੀ ਸਹੀ ਹੁੰਦਾ ਹੈ। ਇਸਤਰੀ ਪੁਰਖ ਹੈ ਦਾਮ ਹਿਤ ਭਾਵੈ ਆਏ ਕਿਥਾਉ ਜਾਈ ਵਰਤਿਆ ਪਾਪ ਸਭਸ ਜਗ ਮਾਹੀ। ਕਲ ਆਈ ਕਲਯੁਗ ਵਰਤ ਗਿਆ। ਕੂੜ ਝੂਠ ਅਸਤ ਕਾਜੀ ਉਸ ਸਮੇਂ ਦੇ ਨਿਆਇ ਕਰਤਾ। ਦਾਮ ਹਿੱਤ ਪੈਸੇ ਦਾ ਪਿਆਰ। ਹੇ ਗੁਸਾਈ, ਕਲਯੁਗ ਦੇ ਸ੍ਰਿਸ਼ਟੀ ਕੁੱਤੇ ਮੂੰਹੀ ਹੋ ਗਈ ਹੈ। ਹੱਕ ਬੇਹੱਕ ਨਹੀਂ ਦੇਖਦੀ ਤੇ ਖਾਣਾ ਇਸ ਦਾ ਮੁਰਦਿਆਂ ਦਾ ਮਾਸ ਅਣਹੱਕ ਹੋ ਗਿਆ ਹੈ। ਰਾਜੇ ਪਾਪ ਕਮਾਵੰਦੇ ਕਰਦੇ ਹਨ। ਵਾੜ ਉਲਟੀ ਖੇਤ ਦੀ ਰਾਖੀ ਲਾਈ ਸੀ, ਉਲਟਾ ਖੇਤ ਨੂੰ ਖਾਈ ਜਾਂਦੀ ਹੈ। ਪਰਜਾ ਗਿਆਨ ਬਾਅਦ ਅੰਨ੍ਹੀ ਹੋ ਰਹੀ ਹੈ ਤੇ ਕੂੜ ਕੁਧਰਮ ਮੂੰਹੋਂ ਬੋਲਦੀ ਹੈ। ਚੇਲੇ ਛੈਣੇ ਆਦਿ ਸਾਜ਼ ਵਜਾਉਂਦੇ ਹਨ ਤੇ ਗੁਰੂ ਬਹੁਤ ਤਰ੍ਹਾਂ ਨਾਲ ਨੱਚਦੇ ਹਨ। ਹੇ ਭਾਈ, ਸੇਵਕ ਘਰਾਂ ਵਿਖੇ ਬੈਠੇ ਰਹਿੰਦੇ ਹਨ, ਗੁਰੂ ਉੱਠ ਕੇ ਉਹਨਾਂ ਦੇ ਘਰੀਂ ਜਾਂਦੇ ਹਨ। ਕਾਜ਼ੀ ਵੱਢੀ ਖੋਰੇ ਹੋ ਗਏ ਹਨ, ਵੱਢੀ ਲੈ ਕੇ ਪਰਾਇਆ ਹੱਕ ਗਵਾ ਦਿੰਦੇ ਹਨ। ਇਸਤਰੀ ਦਾ ਭਰਤੇ ਨਾਲ ਦਾਮ ਹਿੱਤ, ਪੈਸੇ ਦਾ ਪਿਆਰ ਹੋ ਗਿਆ ਹੈ। ਥਾਂ ਕੁਥਾਂ ਭਾਵੇਂ ਕਿਤੇ ਆਵੇ ਜਾਵੇ, ਸਾਰੇ ਜੱਗ ਵਿਖੇ ਪਾਪ ਦਾ ਵਰਤਾਰਾ ਹੋ ਰਿਹਾ ਹੈ। ਭਾਵ ਮਾਤ ਲੋਕ ਦੀ ਦਸ਼ਾ ਦੱਸਦੇ ਹਨ। ਹੱਕ ਨਾਹੱਕ ਦੀ ਵਿਚਾਰ ਨਹੀਂ ਰਹੀ। ਰਾਜੇ ਜ਼ਾਲਮ ਹਨ, ਪਰਜਾ ਵਿੱਚ ਅਗਿਆਨ ਹੈ ਤੇ ਝੂਠੀ ਹੋ ਗਈ ਹੈ। ਧਰਮ ਦੇ ਉਪਦੇਸ਼ਕ ਰਾਸ ਮੰਡਲਾਂ ਦੀ ਲੀਲਾ ਵਿੱਚ ਰੁੱਝ ਗਏ ਹਨ। ਗੁਰੂ ਚੇਲੇ ਦਾ ਤਅੱਲਕ ਉਲਟ ਗਿਆ ਹੈ। ਗੁਰੂ ਚੇਲਿਆਂ ਨੂੰ ਲੱਭਦੇ ਫਿਰਦੇ ਹਨ ਤੇ ਉਹਨਾਂ ਦੇ ਘਰੀਂ ਜਾ ਕੇ ਜਾਲ ਵਿਛਾ ਕੇ ਚਿੜੀਆਂ ਫਾਹੁੰਦੇ ਹਨ। ਨਿਆਂ ਕਰਨਾ ਜਿਨ੍ਹਾਂ ਦੇ ਹੱਥ ਹੈ, ਉਹ ਰਿਸ਼ਵਤਖੋਰੇ ਹੋ ਗਏ ਹਨ। ਗ੍ਰਹਿਸਤ ਧਰਮ ਨਸ਼ਟ ਹੋ ਗਿਆ ਹੈ। ਇਸਤਰੀ ਭਰਤੇ ਦਾ ਪਿਆਰ ਪੈਸੇ ਦਾ ਪਿਆਰ ਹੋ ਗਿਆ ਹੈ। ਪਤੀ ਬਰਤ ਧਰਮ, ਸਤੀ ਬਰਤ ਧਰਮ ਦੋਵੇਂ ਉੱਡ ਗਏ ਹਨ। ਗੱਲ ਕੀ ਪਾਪ ਸਾਰੇ ਜੱਗ ਵਿੱਚ ਪਸਰ ਗਿਆ ਹੈ। ਗੁਰੂ ਦੀ ਪ੍ਰੀਖਿਆ। ਸਿੱਧ ਮੰਨੇ ਵਿਚਾਰਿਆ ਕਿਵੈ ਦਰਸ਼ਨ ਲਵੈ ਬਾਲਾ, ਆਸਾ ਜੋਗੀ ਕਲੀ ਮੈਂ ਹਸਰੇ, ਹਮਰੇ ਹੱਥ ਕਰੇ ਉਜਿਆਲਾ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉਠ ਚਾਲਾ। ਬਾਬਾ ਆਇਆ ਪਾਣੀਐ ਡਿਠੇ ਰਤਨ ਜਵਾਹਰ ਲਾਲਾ। ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਫਿਰ ਆਇਆ ਗੁਰੂ ਨਾਥ ਜੀ ਪਾਣੀ ਨ ਠਵੜ ਨਹੀਂ ਉਸ ਤਾਲਾ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਕਲਯੁਗ ਨਾਨਕ ਨਾਮ ਸੁਖਾਲਾ। ਦਰਸ਼ਨ ਭੇਖ ਉਜਿਆਲਾ ਰੋਸ਼ਨ। ਖੱਪਰ ਚਿੱਪੀ। ਸਿੱਧਾਂ ਨੇ ਮਨ ਵਿਖੇ ਸੋਚ ਕੀਤੀ ਕਿ ਕਿਸੇ ਤਰ੍ਹਾਂ ਇਹ ਬਾਲਕਾ ਜੋਗੀ ਭੇਖ ਲਵੇ, ਕਿਉਂ ਜੋ ਅਜਿਹਾ ਜੋਗੀ ਕਲ ਵਿਖੇ ਸਾਡੇ ਪੰਥ ਨੂੰ ਰੋਸ਼ਨ ਕਰ ਦੇਵੇਗਾ। ਕਲ ਦਾ ਅਰਥ ਹੈ ਕਲਯੁਗ ਵਿੱਚ। ਤਦ ਨਾਥ ਨੇ ਚਿੱਪੀ ਦਿੱਤੀ ਪਾਣੀ ਭਰਨ ਲਈ। ਬਾਬਾ ਉੱਠ ਤੁਰਿਆ। ਜਦ ਬਾਬਾ ਪਾਣੀ ਕੋਲ ਆਇਆ, ਅੱਗੋਂ ਰਤਨ ਜਵਾਹਰ ਤੇ ਮਾਣਕ ਡਿੱਠੇ। ਸਤਿਗੁਰ ਵੱਡੇ ਅਗੰਮ ਤੇ ਪੂਰਨ ਪੁਰਖ ਸਨ। ਉਸ ਗੁਰੂ ਦੀ ਝਾਲਾ ਕੌਣ ਝੱਲੇ। ਗੁਰੂ ਬਾਬਾ ਮੁੜ ਆਇਆ ਤੇ ਗੋਰਖ ਨੂੰ ਕਿਹਾ, ਨਾਥ ਜੀ, ਉਸ ਥਾਵੇਂ ਤਾਲ ਵਿੱਚ ਪਾਣੀ ਨਹੀਂ ਹੈ। ਭਾਵ ਇਹ ਕਿ ਨਾਥ ਦਾ ਛਲ ਨਾਥ ਪਰ ਵਿਦਤ ਕਰ ਦਿੱਤਾ। ਗੁਰੂ ਜੀ ਨੇ ਸ਼ਬਦ ਨਾਲ ਸਾਰੀ ਸਿੱਧ ਮੰਡਲੀ ਜਿੱਤ ਲਿੱਤੀ, ਆਪਣਾ ਪੰਥ ਵੱਖਰਾ ਕੀਤਾ। ਕਲਯੁਗ ਵਿੱਚ ਗੁਰੂ ਨਾਨਕ ਦਾ ਦੱਸਿਆ ਹੋਇਆ ਨਾਮ ਹੀ ਸੁੱਖਾਂ ਦਾ ਘਰ ਹੈ। ਭਾਵ ਕਿ ਗੋਰਖਨਾਥ ਨੇ ਗੁਰੂ ਜੀ ਨੂੰ ਲਾਲਚ ਨਾਲ ਆਪਣੇ ਮੱਤ ਵਿਖੇ ਲਿਆਉਣ ਲਈ ਤਲਾਉ ਵਿਖੇ ਰਤਨ ਤੇ ਮਾਣਕ ਭਰ ਦਿੱਤੇ ਤੇ ਗੁਰੂ ਜੀ ਦੇਖ ਕੇ ਭਰਮ ਜਾਣਗੇ। ਗੁਰੂ ਜੀ ਦੀ ਝਾਲ ਕੌਣ ਝੱਲੇ। ਉਹਨਾਂ ਨੂੰ ਹੀਰੇ ਜਵਾਹਰਾਤਾਂ ਦੀ ਜਰਾ ਵੀ ਚਾਹ ਨਾ ਫੁਰੀ। ਜਦ ਹੈਰਾਨ ਹੋ ਗੋਰਖਨਾਥ ਨੇ ਆਪਣੀ ਵਰਤਾਈ ਮਾਇਆ ਵੱਲ ਤੱਕਿਆ ਤਾਂ ਉਸ ਦੀ ਰਚਨਾ ਗੁੰਮ ਸੀ। ਫਿਰ ਸ਼ਬਦ ਦੀ ਚਰਚਾ ਹੋਈ।
ਜਿਸ ਵਿੱਚ ਜੋਗੀ ਸਿੱਧ ਹਾਰੇ, ਸਾਰੇ ਹਾਰ ਗਏ। ਗੁਰੂ ਜੀ ਨੇ ਆਪਣਾ ਪੰਥ ਨਿਰਾਲਾ ਕਰਕੇ ਉਹਨਾਂ ਨੂੰ ਦਿਖਾ ਦਿੱਤਾ। ਇਹ ਚਰਚਾ ਸਿੱਧ ਗੋਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਸ ਦਾ ਭਾਵ ਹੈ ਕਿ ਕਲਯੁਗ ਵਿੱਚ ਨਾਮ ਹੀ ਸਾਧਨ ਹੈ ਔਰ ਬਹੁਤ ਸਿੱਧਾਂ ਨੇ ਮੁਕੰਮਲ ਯਤਨ ਹੈ ਜੋ ਗੁਰੂ ਦੀ ਮੱਤ ਹੈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ ਕਿ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਜੋ ਆਪ ਸੰਗਤਾਂ ਦੇ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਇਸ ਵਕਤ ਡੇਲੀ ਕਥਾ ਵਿਚਾਰ ਸਾਂਝੇ ਕਰਦੇ ਆ, ਭਗਤਾਂ ਦੀ ਬਾਣੀ। ਅੱਜ ਬਾਲਮੀਕ ਜੀ ਦੇ ਜੀਵਨ ਤੇ ਕਥਾ ਵਿਚਾਰ ਸਾਂਝੀ ਕੀਤੀ ਸੀ। ਸੋ ਸਰਬ ਸੰਗਤਾਂ ਨੂੰ ਬੇਨਤੀ ਹੈ, ਰੋਜ਼ ਕਥਾ ਸੁਣਿਆ ਕਰੋ, ਲਾਈਵ ਚੈਨਲ ਤੇ ਆਇਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਪਿਆਰ ਕਰੋ। ਸੋ ਸੰਗਤਾਂ ਨੂੰ ਬੇਨਤੀ ਹੈ, ਗੁਰਬਾਣੀ ਦੀ ਮਹਿਕ ਕਥਾ ਵਿਚਾਰ ਘਰ ਘਰ ਵਿੱਚ ਪਹੁੰਚੇ, ਇਹ ਸਾਡਾ ਉਪਰਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।